ਮਿੱਤਰੋ, ਆਪਣੀਆਂ ਮੱਝਾਂ ਤਾਂ ਨੀਰੇ ਵਾਲੇ ਖੜੀਆਂ ਵੀ ਨਾ ਲੱਤਾਂ ਮਾਰਨ ਲੱਗ ਜਾਂਦੀਆਂ ਕੋਈ ਬੰਦਾ ਆ ਜੇ ਤਾਂ। ਆਹ ਦੇਖੋ, ਮੇਲੇ 'ਚ ਖੜੀ ਆ ਨਾ ਅਰਾਮ ਨਾਲ, ਕੋਈ ਵਾਸਤਾ ਹੀ ਨਹੀਂਗਾ। ਬੰਦੇ ਫਿਰਦੇ ਆ ਤਾਂ ਕਹਿੰਦੀ ਫਿਰਦੇ ਰਹਿਣ, ਕੋਈ ਚੱਕਰ ਨਹੀਂਗਾ। ਦੇਖ ਲਓ ਮਿੱਤਰੋ, ਇਹੋ ਜਿਹੇ ਜਾਨਵਰ।
ਤੇ ਆਹ ਦੇਖੋ ਝੋਟੀ ਕਿੰਨੀ ਚੰਗੀ ਆ, ਤੇ ਬਾਈ ਹੁਣਾਂ ਤੋਂ ਪੁੱਛਦੇ ਆ ਵੀ ਕਿਹੜੀ ਪੋਜੀਸ਼ਨ ਤੇ ਆਈ ਆ ਜੀ ਇਹ, ਤੇ ਕਿੰਨੇ ਕ ਟਾਈਮ ਦੇ ਬਾਈ ਹੁਣੀ ਵੀ ਇਹ ਧੰਦੇ ਨਾਲ ਜੁੜੇ ਹੋਏ ਆ ਪਸ਼ੂ ਪਾਲਕ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਬਾਈ ਜੀ?
ਆਪਾਂ ਪਿੰਡ ਚੰਦੜ ਤੋਂ ਆਏ ਜੀ, ਜ਼ਿਲ੍ਹਾ ਫਿਰੋਜ਼ਪੁਰ।
ਠੀਕ, ਓਕੇ ਜੀ। ਤੇ ਇਹ ਅੱਗੇ ਵੀ ਆਪਾਂ ਮੇਲਿਆਂ 'ਚ ਪਾਉਂਦੇ ਆ ਜੀ ਜਾਨਵਰ ਕਿ ਪਹਿਲੀ ਵਾਰੀ ਪਾਇਆ ਜੀ?
ਹਾਂਜੀ ਹਾਂਜੀ, ਜ- ਮੇਲੇ ਤੇ ਪਾਉਣੇ ਆ ਜੀ।
ਠੀਕ ਆ ਜੀ।
ਪਿਛਲੀ ਵਾਰੀ ਚੜਿੱਕ ਪਾਇਆ ਸੀਗਾ ਜੀ, ਪੋਜੀਸ਼ਨ ਤੇ ਰਹੇ ਉੱਥੇ ਵੀ।
ਓਕੇ ਜੀ, ਕਿਵੇਂ ਰਹੇ ਉੱਥੇ ਜੀ? ਠੀਕ ਆ ਜੀ। ਝੋਟੀ ਵੀ ਪਾਈ ਸੀਗੀ ਕਿ?
ਹਾਂ, ਝੋਟੀ ਪਾਈ ਸੀ, ਇਹੀ ਪਾਈ ਸੀ, ਇਹੀ ਪਾਈ ਸੀ।
ਠੀਕ ਆ ਜੀ। ਇਹੀ ਪਾਈ ਸੀਗੀ ਕਿ ਹੋਰ ਪਾਈ ਸੀ? ਠੀਕ ਆ ਜੀ।
ਹੂੰ
ਤੇ ਬਾਈ ਜੀ ਇਹ ਹੁਣ ਇੱਥੇ ਕਿਹੜੀ ਪੋਜੀਸ਼ਨ ਤੇ ਰਹੀ ਹੈ ਜੀ?
ਇਹ ਸੱਤਵੀਂ ਪੋਜੀਸ਼ਨ ਤੇ ਰਹੀ ਹੈ ਜੀ,
ਠੀਕ ਹੈ ਜੀ, ਬਿਊਟੀ ਦੇ ਵਿੱਚ ਜੀ।
ਬਿਊਟੀ ਦੇ ਵਿੱਚ ਜੀ।
ਦੇਖੋ ਮਿੱਤਰੋ ਕਿੰਨੀ ਸੋਹਣੀ ਝੋਟੀ ਆ। ਤੇ ਜੇ ਕੱਟੀ ਕੁੱਟੀ ਵੀ ਪਾਈ ਆ ਕੋਈ ਕਿ ਝੋਟੀ ਵੀ ਇਕੱਲੀ ਪਾਈ ਹੈ?
ਨਹੀਂ, ਕੱਟੀ ਹੈ ਤੇ ਮਗਰ ਹੈਗੀ, ਉਹ ਤੀਜੇ ਨੰਬਰ ਤੇ ਆਈ ਹੈ,
ਅੱਛਾ, ਉਹ ਵੀ ਤੀਜੇ ਨੰਬਰ ਤੇ ਆਈ ਆ।
ਤੀਜੇ ਨੰਬਰ ਤੇ ਆਈ ਹੈ ਪਿਛਲੇ ਸਾਲ।
ਠੀਕ ਆ ਜੀ। ਤੇ ਇਹ ਨਸਲ ਇਧਰਲੀ ਪੰਜਾਬ ਵਾਲੀ ਹੋਈ ਹੈ ਜੀ?
ਮੋਹਰਾ ਜੀ, ਹਾਂਜੀ, ਮੋਹਰਾ ਜੀ, ਮੋਹਰਾ।
ਠੀਕ ਆ ਜੀ। ਦੇਖੋ ਮਿੱਤਰੋ ਕਿੰਨੀ ਚੰਗੀ ਝੋਟੀ ਆ। ਤੇ ਇਹ ਸੰਭਾਲ ਸੰਭੂਲ ਇਹਦੀ ਅਲੱਗ ਦੀ ਹੁੰਦੀ ਹੈ ਜੀ ਕਿ ਉਦਾਂ ਦੀ ਸੰਭਾਲ?
ਨਹੀਂ, ਕੋਈ ਖਾਸ ਸੰਭਾਲ, ਵੱਖਰੀ ਸੰਭਾਲ ਨਹੀਂ ਹੁੰਦੀ, ਪਰ ਧਿਆਨ ਰੱਖਣਾ ਪੈਂਦਾ ਪਸ਼ੂ ਦਾ, ਕਰਨੀ ਪੈਂਦੀ ਹੈਗੀ, ਪਰ ਇਦਾਂ ਨਹੀਂ ਹੈਗਾ ਵੀ ਬੰਨ ਕੇ ਧੁੱਪੇ ਛਾਵੇਂ ਤੋਂ ਮੁੜ ਕੇ ਧਿਆਨ ਹੀ ਨਾ ਕਰੋ।
ਠੀਕ। ਓਕੇ ਜੀ।
ਹਾਂ,
ਲਓ ਵੀ ਮਿੱਤਰੋ, ਜਵਾਕਾਂ ਵਾਂਗੂ ਪਾਲਣੀਆਂ ਪੈਂਦੀਆਂ ਇਹ, ਫੇਰ ਮੇਲੇ ਜਿੱਤਦੀਆਂ ਵਾ। ਬਈ ਐਂ ਨਹੀਂਗਾ ਵੀ ਥੱਲੇ ਗੋਹਾ ਪਿਆ ਹੋਊਗਾ ਤੇ ਗੋਹੇ ਦੇ ਬੈਠੀ ਜਾਊਗੀ। ਤੇ ਜਿਹੜੀ ਮਗਰ ਇਹਦੇ ਕੱਟੀ ਕੱਟੀ ਆ ਜੀ, ਤੇ ਜੇ ਕੋਈ ਹੋਵੇ ਚਾਹਵਾਨ ਦੇ ਵੀ ਦਓਗੇ ਕਿ ਨਹੀਂ ਦਿੰਦੇ ਜੀ?
ਨਹੀਂ ਨਹੀਂ, ਦਿੱਤੀ ਨਹੀਂ ਜਾਣੀ ਅਜੇ, ਅਜੇ ਇੰਨੇ ਵਾਧੂ ਜਾਨਵਰ ਨਹੀਂ ਹੈਗੇ, ਅਜੇ ਤਾਂ ਬਰੀਡ ਤੇ ਕੰਮ ਕਰੀ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਆਹ ਚੀਜ਼ਾਂ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਵਾ। ਆਪਣੇ ਬੰਦੇ ਦੇਖੋ ਮਿੱਤਰੋ ਕਿੰਨੀਆਂ ਕਿੰਨੀਆਂ ਚੰਗੀਆਂ ਕੱਟੀਆਂ ਝੋਟੀਆਂ ਪਾਲ ਰਹੇ ਆ। ਕੋਈ ਹਰਿਆਣੇ ਤੋਂ ਲਿਆ ਕੇ ਨਹੀਂਗਾ। ਚਲੋ ਹਰਿਆਣੇ ਵਾਲੇ ਵੀ ਵਧੀਆ ਵਾ, ਆਪਾਂ ਮਾੜੇ ਨਹੀਂ ਕਹਿੰਦੇਗੇ, ਪਰ ਕਈ ਬੰਦੇ ਕਹਿੰਦੇ ਆ ਵੀ ਆਪਣੇ ਪੰਜਾਬ ਦੀ ਨਸਲ ਵੀ ਚੰਗੀ ਨਹੀਂ, ਹਰਿਆਣੇ ਵਾਲੀ ਬਾਹਲੀ ਚੰਗੀ ਆ। ਤੇ ਆਹ ਮਿੱਤਰੋ ਤੁਹਾਡੇ ਸਾਹਮਣੇ ਹੀ ਆ, ਦੇਖੋ ਪੰਜਾਬ ਵਾਲੀ ਝੋਟੀ ਆ ਤੇ ਕਿੰਨੀ ਚੰਗੀ ਆ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਕਿਉਂਕਿ ਨਕਲੀ ਦੁੱਧ ਬਹੁਤ ਜ਼ਿਆਦਾ ਬਣਦਾ ਵਾ। ਕਿਉਂਕਿ ਜੇ ਇਹ ਆਏ ਮਿੱਤਰੋ ਪਾਲੋਗੇ ਤੇ ਫੇਰ ਹੀ ਬਿਮਾਰੀਆਂ ਤੋਂ ਬਚ ਸਕੋਗੇ। ਠੀਕ ਆ ਜੀ।